ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਜਲੰਧਰ ਦੇ ਵਿੱਚ ਅੱਜ ਰੈਲੀ ਕੀਤੀ ਅਤੇ ਨਵੇਂ ਐਲਾਨ ਕੀਤੇ। ਕੈਪਟਨ ਨੇ ਕਿਹਾ ਕਿ ਚੰਡੀਗੜ੍ਹ ਦੇ ਵਿੱਚ ਪੈਟਰੋਲ ਸਸਤਾ ਹੈ, ਇਸ ਲਈ ਲੋਕ ਉੱਥੇ ਪੈਟਰੋਲ ਪਵਾਉਣ ਜਾਂਦੇ ਨੇ। ਇਸ ਲਈ ਕਾਂਗਰਸ ਦੀ ਸਰਕਾਰ ਬਣਨ ਤੇ ਉਹ ਪੈਟਰੋਲ ਤਿੰਨ ਰੁਪਏ ਪ੍ਰਤੀ ਲੀਟਰ ਸਸਤਾ ਕਰਨਗੇ ਤਾਂ ਕਿ ਰੇਟ ਬਰਾਬਰ ਹੋ ਜਾਣ। ਇਸ ਤੋਂ ਇਲਾਵਾ ਕੈਪਟਨ ਨੇ ਕਿਹਾ ਕਿ ਪੰਦਰਾਂ ਰੁਪਏ ਐਲਪੀਜੀ ਗੈਸ ਵੀ ਸਸਤੀ ਹੋਵੇਗੀ। ਇਸ ਤੋਂ ਇਲਾਵਾ ਸੱਠ ਸਾਲ ਦੀ ਉਮਰ ਤੋਂ ਜ਼ਿਆਦਾ ਦੇ ਬਜ਼ੁਰਗ ਪੂਰੇ ਪੰਜਾਬ ਦੇ ਵਿੱਚ ਬੱਸ ਅੰਦਰ ਫ੍ਰੀ 'ਚ ਸਫ਼ਰ ਕਰ ਸਕਣਗੇ ਅਤੇ ਬਿਜਲੀ ਦੇ ਉੱਤੇ ਡਿਊਟੀ ਨੂੰ ਵੀ ਦਸ ਫੀਸਦੀ ਘਟਾਇਆ ਜਾਏਗਾ। ਬਾਗੀਆਂ ਵੱਲੋਂ ਕਾਗਜ਼ ਵਾਪਸ ਨਾ ਲੈਣ ਮਗਰੋਂ ਕਾਂਗਰਸ ਸਖਤੀ ਵਰਤਣ ਤੇ ਉਤਰ ਆਈ ਹੈ। ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਬਾਗੀਆਂ ਨੂੰ ਅਠਤਾਲੀ ਘੰਟੇ ਦਾ ਅਲਟੀਮੇਟਮ ਦਿੱਤਾ ਹੈ। ਉਹਨਾਂ ਕਿਹਾ ਕਿ ਇਸ ਸਮੇਂ ਦੌਰਾਨ ਬਾਗੀਆਂ ਨੇ ਕਾਗਜ਼ ਵਾਪਸ ਨਾ ਲਏ ਤਾਂ ਉਹਨਾਂ ਨੂੰ ਪਾਰਟੀ ਤੋਂ ਹਮੇਸ਼ਾ ਲਈ ਕੱਢ ਦਿੱਤਾ ਜਾਏਗਾ। ਕੈਪਟਨ ਅਮਰਿੰਦਰ ਸਿੰਘ ਦੋ ਹਲਕਿਆਂ ਤੋਂ ਚੋਣ ਲੜ ਰਹੇ ਨੇ, ਜੋ ਖੁਦ ਭਾਵੇਂ ਲੰਬੀ ਅਤੇ ਬਾਕੀ ਪੰਜਾਬ ਦੀ ਜੰਗ 'ਚ ਜੁਟੇ ਨੇ, ਜਦਕਿ ਉਹਨਾਂ ਦਾ ਪਰਿਵਾਰ ਜੱਦੀ ਹਲਕੇ ਪਟਿਆਲਾ ਵਿੱਚ ਪ੍ਰਚਾਰ ਕਰ ਰਿਹਾ ਹੈ। ਕੈਪਟਨ ਦੀ ਪੋਤੀ ਸੇਹਰ ਸਿੰਘ ਗਲੀ ਮੁਹੱਲਿਆਂ ਜਾ ਕੇ ਵੋਟ ਲਈ ਅਪੀਲ ਕਰ ਰਹੀ ਹੈ। ਸੇਹਰ ਸਿੰਘ ਰਣਿੰਦਰ ਸਿੰਘ ਅਤੇ ਰੇਸ਼ਮਾ ਦੀ ਧੀ ਹੈ। ਉਹ ਪੈਰਿਸ ਵਿੱਚ ਫੈਸ਼ਨ ਡਿਜ਼ਾਈਨਿੰਗ ਦੀ ਪੜ੍ਹਾਈ ਕਰ ਰਹੀ ਹੈ। ਸੇਹਰ ਸਿੰਘ ਦਾ ਲਹਿਜ਼ਾ ਭਾਵੇਂ ਠੇਠ ਪੰਜਾਬੀ ਨਹੀਂ, ਪਰ ਉਹ ਪੰਜਾਬੀਆਂ ਨੂੰ ਆਪਣੇ ਦਾਦੇ ਲਈ ਵੋਟ ਪਾਉਣ ਦੀ ਅਪੀਲ ਜ਼ਰੂਰ ਕਰ ਰਹੀ ਹੈ। ਅੱਜ ਸਵੇਰੇ ਜਲੰਧਰ ਦੇ ਪੌਸ਼ ਇਲਾਕੇ ਕੂਲ ਰੋਡ ਤੇ ਚਾਰ ਰਾਊਂਡ ਫਾਇਰ ਹੋਏ। ਇਹ ਫਾਇਰ ਪਾਲੂ ਗੈਂਗ ਨੇ ਪੰਚਮ ਤੇ ਕੀਤੇ। ਪੰਚਮ ਨੂੰ ਤਿੰਨ ਗੋਲੀਆਂ ਲੱਗੀਆਂ ਨੇ ਤੇ ਹਸਪਤਾਲ ਦੇ ਵਿੱਚ ਇਲਾਜ ਅਧੀਨ ਹੈ। ਪਾਲੂ ਤੇ ਪੰਚਮ ਦੋਹਾਂ ਤੇ ਕਈ ਕੇਸ ਦਰਜ ਨੇ ਅਤੇ ਦੋਵੇਂ ਭਗੌੜੇ ਨੇ। ਦੋਹਾਂ ਤੇ ਲੁੱਟ ਤੇ ਇਰਾਦੇ ਦੇ ਕਤਲ ਦੇ ਕਈ ਮਾਮਲੇ ਦਰਜ ਨੇ। ਮਾਮਲੇ 'ਚ ਪੁਲਿਸ ਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਹੈ। ਇਹ ਵਾਰ ਜਲੰਧਰ 'ਚ ਉਸ ਦਿਨ ਵਾਪਰੀ ਜਦੋਂ ਦੇਸ਼ ਦੇ ਵਿੱਤ ਮੰਤਰੀ ਅਰੁਣ ਜੇਟਲੀ ਸ਼ਹਿਰ ਦੇ ਦੌਰੇ ਤੇ ਆਏ ਨੇ। ਮੌਕੇ ਵਾਰਦਾਤ ਤੋਂ ਇੱਕ ਘੰਟਾ ਬਾਅਦ ਹੀ ਮਹਿਜ਼ ਪੌਣਾ ਕਿਲੋਮੀਟਰ ਦੂਰੋਂ ਅਰੁਣ ਜੇਟਲੀ ਲੰਘ ਕੇ ਆਪਣੀਆਂ ਰੈਲੀਆਂ ਲਈ ਗਏ ਸਨ। ਲੁਧਿਆਣਾ ਪੁਲਿਸ ਨੇ ਫਿਰੋਜ਼ਪੁਰ ਰੋਡ ਤੇ ਵੇਰਕਾ ਮਿਲਕ ਪਲਾਂਟ ਨੇੜੇ ਨਾਕੇਬੰਦੀ ਦੌਰਾਨ ਇੱਕ ਕਾਰ ਚੋਂ ਚਾਲੀ ਲੱਖ ਦੀ ਕਰੰਸੀ ਬਰਾਮਦ ਕੀਤੀ ਹੈ। ਕਾਰ ਸਵਾਰ ਚਾਰ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜੋ ਖੁਦ ਨੂੰ ਬੈਂਕ ਮੁਲਾਜ਼ਮ ਦੱਸ ਰਹੇ ਨੇ। ਚੋਣਾਂ ਕਾਰਨ ਕੀਤੀ ਗਈ ਨਾਕੇਬੰਦੀ ਦੌਰਾਨ ਪੁਲਿਸ ਦੇ ਹੱਥ ਇਹ ਸਫਲਤਾ ਲੱਗੀ ਹੈ। ਬਟਾਲਾ 'ਚ ਸਿਟੀ ਰੋਡ ਤੇ ਲੱਕੜ ਬਾਜ਼ਾਰ 'ਚ ਅੱਜ ਸਵੇਰੇ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਦੋ ਫਰਨੀਚਰ ਹਾਊਸ ਅੱਗ ਦੀ ਚਪੇਟ ਵਿੱਚ ਆ ਗਏ, ਜਿਸ ਨਾਲ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਹਾਲਾਂਕਿ ਸਵੇਰ ਦਾ ਸਮਾਂ ਹੋਣ ਕਾਰਨ ਦੁਕਾਨਾਂ ਬੰਦ ਸਨ, ਇਸ ਲਈ ਜਾਨੀ ਨੁਕਸਾਨ ਤੋਂ ਬਚਿਆ ਜਾ ਸਕਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਕਾਫੀ ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਪਾਇਆ, ਜਦਕਿ ਅੱਗ ਲੱਗਣ ਦੇ ਕਾਰਨਾਂ ਬਾਰੇ ਫਿਲਹਾਲ ਪਤਾ ਨਹੀਂ ਲੱਗ ਸਕਿਆ।